ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਨਵੀਂ ਕਹਾਣੀ ਸਮੇਂ ਦਾ ਗੇੜ, ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਦਿਆਲ ਕੌਰ ਜੀ ਨੇ। ਹਾਂਜੀ, ਆਪਾਂ ਪਾਤਰਾਂ ਦੇ ਨਾਮ ਬਦਲੇ ਹਨ ਜੀ। ਸਵੇਰੇ 5 ਵਜੇ ਦਾ ਸਮਾਂ ਸੀ। ਹਰ ਪਾਸੇ ਸ਼ਾਂਤ ਵਾਤਾਵਰਨ ਸੀ। ਪਿੰਡ ਦੇ ਗੁਰਦੁਆਰਾ ਵਿੱਚ ਪਾਠ ਚੱਲ ਰਿਹਾ ਸੀ। ਪਿੰਡ ਦੇ ਕਿਸਾਨ ਆਪਣੇ ਬਲਦਾਂ ਨੂੰ ਲੈ ਕੇ ਆਪਣੇ ਦਿਨ ਦੇ ਕੰਮਾਂ ਵੱਲ ਜਾ ਰਹੇ ਸਨ। ਕੱਚੇ ਰਾਹਾਂ ਵਿੱਚ ਤੁਰਦੇ ਬਲਦਾਂ ਦੀਆਂ ਟੱਲੀਆਂ ਮਨ ਨੂੰ ਮੋਹ ਰਹੀਆਂ ਸੀ। ਠੰਡੀ ਠੰਡੀ ਹਵਾ ਚੱਲ ਰਹੀ ਸੀ। ਪੰਛੀ ਵੀ ਚੋਗੇ ਦੀ ਭਾਲ ਵਿੱਚ ਉੱਡ ਰਹੇ ਸਨ। ਸੁਖਦੇਵ ਸਿੰਘ ਆਪਣੇ ਖੇਤ ਵੱਲ ਜਾਣ ਦੀ ਤਿਆਰੀ ਵਿੱਚ ਬੈਠਾ ਸੀ, ਪਰ ਉਹ ਘਰੇ ਕਿਸੇ ਨਵੇਂ ਮਹਿਮਾਨ ਦੇ ਆਉਣ ਦੀ ਉਡੀਕ ਕਰ ਰਿਹਾ ਸੀ। ਚੁੱਲ੍ਹੇ ਦੀ ਅੱਗ ਦੇ ਅੱਗੇ ਬੈਠਾ ਉਹ ਆਪਣੇ ਸਰੀਰ ਨੂੰ ਗਰਮੀ ਦੇ ਰਿਹਾ ਸੀ, ਪਰ ਇੰਨਾ ਜ਼ਿਆਦਾ ਵੀ ਉਹ ਅੱਗ ਸੇਕਣ ਦਾ ਆਦੀ ਨਹੀਂ ਸੀ। ਉਸ ਦੀ ਕਿਸਮਤ ਵਿੱਚ ਤਾਂ ਖੇਤਾਂ ਦੀ ਠਾਰੀ ਹੀ ਹਿੱਸੇ ਆਉਂਦੀ ਸੀ। ਅਜੇ ਤੱਕ ਸੁਖਦੇਵ ਦੇ ਘਰ ਕੋਈ ਹੋਰ ਬੱਚਾ ਨਹੀਂ ਸੀ। ਉਸ ਦੇ ਪਹਿਲੇ ਬੱਚੇ ਨੇ ਅੱਜ ਘਰ ਜਨਮ ਲੈਣਾ ਸੀ। ਉਹ ਉਸ ਦੀ ਉਡੀਕ ਕਰ ਰਿਹਾ ਸੀ। ਅਜੇ ਸੋਚ ਹੀ ਰਿਹਾ ਸੀ ਕਿ ਜੇ ਮੇਰੇ ਲੜਕਾ ਹੋਇਆ ਤਾਂ ਮੇਰੇ ਦੋਸਤਾਂ ਮਿੱਤਰਾਂ ਨੇ ਮੈਨੂੰ ਛੱਡਣਾ ਨਹੀਂ ਪਾਰਟੀ ਲਏ ਬਿਨਾਂ। ਮੇਰੇ ਕੋਲ ਕੋਈ ਪੈਸਾ ਵੀ ਨਹੀਂ, ਕਿਉਂਕਿ ਫਸਲ ਆਈ ਨੂੰ 2 ਮਹੀਨੇ ਹੋ ਚੁੱਕੇ ਆ। ਅਗਲੀ ਫਸਲ ਦਾ ਅਜੇ ਬਿਜਾਈ ਚੱਲ ਰਹੀ ਆ। ਮਨੋ ਮਨ ਪਰਮਾਤਮਾ ਨੂੰ ਕਹਿ ਰਿਹਾ ਸੀ ਕਿ ਰੱਬਾ, ਮੈਨੂੰ ਤਾਂ ਇੱਕ ਧੀ ਹੀ ਦੇ ਦੇਵੀਂ, ਜੋ ਮੇਰੇ ਤੋਂ ਕੋਈ ਪਾਰਟੀ ਤਾਂ ਨਹੀਂ ਮੰਗੇਗਾ। ਉਹ ਮਨ ਵਿੱਚ ਇਹੀ ਗੱਲਾਂ ਸੋਚ ਰਿਹਾ ਸੀ ਕਿ ਸਿਆਮੋ ਦਾਈ ਅੰਦਰੋਂ ਆ ਕੇ ਸੁਖਦੇਵ ਨੂੰ ਕਹਿਣ ਲੱਗੀ, ਭਾਈ ਤੈਨੂੰ ਵਧਾਈਆਂ, ਤੇਰੇ ਘਰੇ ਧੀ ਨੇ ਜਨਮ ਲਿਆ ਹੈ। ਉਸਨੇ ਦੋਨੋਂ ਹੱਥ ਜੋੜ ਕੇ ਅਸਮਾਨ ਵੱਲ ਨੂੰ ਉਠਾ ਕੇ ਸਤਿਨਾਮ ਵਾਹਿਗੁਰੂ ਕਰਦੇ ਹੋਏ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਉਸਨੇ ਪੀਪੇ ਵਿੱਚੋਂ ਥਾਲੀ ਵਿੱਚ ਥੋੜ੍ਹਾ ਜਿਹਾ ਗੁੜ ਪਾਇਆ ਤੇ ਸ਼ਿਆਮੋ ਦਾਈ ਨੂੰ ਫੜਾ ਦਿੱਤਾ ਕਿ ਲੈ ਭਾਈ, ਤੂੰ ਵੀ ਮੂੰਹ ਮਿੱਠਾ ਕਰ ਲਾ। ਸ਼ਿਆਮੋ ਦਾਈ ਜੋ ਨਵ ਜਨਮੀ ਬੱਚੀ ਨੂੰ ਸਾਫ਼ ਕਰ ਰਹੀ ਸੀ, ਉਸ ਨੂੰ ਅਜੇ ਕੱਪੜੇ ਵਿੱਚ ਲਪੇਟਿਆ ਹੋਇਆ ਸੀ। ਉਹ ਨਵਜੰਮੀ ਕੁੜੀ ਦੀ ਸੂਰਤ ਨੂੰ ਵੇਖ ਕੇ ਸੋਚ ਰਹੀ ਸੀ ਕਿ ਇੰਨੇ ਗਰੀਬ ਘਰ ਦੇ ਵਿੱਚ ਇੰਨੀ ਸੋਹਣੀ ਮੂਰਤ ਪਰਮਾਤਮਾ ਨੇ ਭੇਜੀ ਹੈ, ਜਿਸ ਨੂੰ ਦੇਖ ਕੇ ਭੁੱਖ ਲਹਿੰਦੀ ਹੈ। ਗੋਰਾ ਨਿਛੋਹ ਰੰਗ, ਤਿੱਖੇ ਨੈਣ ਨਕਸ਼, ਗੋਲ ਮਟੋਲ ਚਿਹਰਾ, ਭੋਲੀਆਂ ਭੋਲੀਆਂ ਬਿੱਲੀਆਂ ਅੱਖਾਂ। ਸ਼ਿਆਮੋ ਦਾਈ ਨੇ ਨਵਜੰਮੀ ਧੀ ਨੂੰ ਸੁਖਦੇਵ ਦੀ ਗੋਦ ਵਿੱਚ ਕੁਝ ਪਲ ਲਈ ਬਿਠਾਇਆ। ਉਹ ਵੀ ਆਪਣੀ ਧੀ ਦੀ ਸੂਰਤ ਨੂੰ ਵੇਖ ਕੇ ਖੁਸ਼ ਹੋ ਰਿਹਾ ਸੀ ਤੇ ਅੰਦਰੋਂ ਅੰਦਰੀ ਹੈਰਾਨ ਵੀ ਹੋ ਰਿਹਾ ਸੀ ਕਿ ਮੇਰੀ ਪੁੱਤਰੀ ਪਰੀਆਂ ਤੋਂ ਵੀ ਸੋਹਣੀ ਲੱਗਦੀ ਹੈ। ਪਰਮਾਤਮਾ ਇਸ ਨੂੰ ਭਾਗ ਲਾਵੇ, ਮੇਰੀ ਧੀ ਭਾਗਾਂ ਵਾਲੀ ਹੋਵੇਗੀ। ਇਹ ਆਖਦਾ ਹੋਇਆ ਉਸਨੇ ਆਪਣੀ ਕੁੜੀ ਸ਼ਿਆਮੋ ਦਾਈ ਨੂੰ ਵਾਪਸ ਫੜਾ ਦਿੱਤੀ। ਹੁਣ ਉਸਨੇ ਆਪਣੇ ਕੰਮ ਤੇ ਖੇਤਾਂ ਵਿੱਚ ਬਲਦਾਂ ਨੂੰ ਜੋਤ ਕੇ ਜਾਣਾ ਸੀ। ਪਿੰਡ ਦੇ ਬਹੁਤ ਸਾਰੇ ਲੋਕਾਂ ਨੇ ਕਣਕ ਦੀ ਬਿਜਾਈ ਕਰ ਦਿੱਤੀ ਸੀ ਤੇ ਉਸ ਦੀ ਬਿਜਾਈ ਅਜੇ ਅਧੂਰੀ ਸੀ। ਆਪਣੇ ਆਪ ਉਸਨੇ ਚਾਹ ਦਾ ਕੱਪ ਬਣਾਇਆ ਤੇ ਆਪਣੇ ਬਲਦਾਂ ਨੂੰ ਲੈ ਕੇ ਖੇਤਾਂ ਵੱਲ ਰਵਾਨਾ ਹੋ ਗਿਆ।
ਸੁਖਦੇਵ ਦੀ ਪਤਨੀ ਉਸ ਕੋਲ ਉਸ ਦੀ ਤਾਈ ਤੇ ਮਾਂ ਬੈਠੀਆਂ ਸਨ, ਜੋ ਉਸ ਦੀ ਦੇਖ-ਰੇਖ ਕਰ ਰਹੀਆਂ ਸਨ। ਸੁਖਦੇਵ ਆਪਣੀ ਮਾਂ ਨੂੰ ਵੀ ਜਾ ਕੇ ਆਖਦਾ, "ਬੇਬੇ, ਤੈਨੂੰ ਵੀ ਬਹੁਤ-ਬਹੁਤ ਵਧਾਈਆਂ, ਤੇਰੇ ਘਰ ਪੋਤੀ ਨੇ ਜਨਮ ਲਿਆ ਹੈ।" ਉਸ ਦੀ ਮਾਂ ਚੁੱਪ-ਚਪੀਤੇ ਬੈਠੀ ਸੋਚ ਰਹੀ ਸੀ ਕਿ ਮੇਰੇ ਪੁੱਤ ਦੇ ਘਰ ਤਾਂ ਪਹਿਲੀ ਉਹ ਲੜਕੀ ਜੰਮ ਕੇ ਆਈ ਹੈ। ਅੱਗੇ ਸੋਚ ਰਹੀ ਸੀ, ਪਤਾ ਨਹੀਂ ਲੜਕਾ ਹੋਵੇਗਾ ਜਾਂ ਨਹੀਂ, ਇਹ ਪੱਥਰ ਹੀ ਸਾਡੇ ਪੱਲੇ ਪਵੇਗਾ। ਸੁਖਦੇਵ ਦੀ ਮਾਂ ਉਸ ਨੂੰ ਕਹਿੰਦੀ ਹੈ, "ਚੱਲ ਕੋਈ ਨਾ ਪੁੱਤ, ਹੌਸਲਾ ਰੱਖ, ਘਬਰਾਈਂ ਨਾ, ਧੀਆਂ ਤਾਂ ਆਪਣੇ ਭਾਗ ਲੈ ਕੇ ਜੰਮਦੀਆਂ ਨੇ, ਤੂੰ ਫਿਕਰ ਨਾ ਕਰੀਂ।" ਸੁਖਦੇਵ ਦੀ ਬੇਬੇ ਰਸੋਈ ਵਿੱਚ ਆਪਣੀ ਨੂੰਹ ਲਈ ਸੁੰਢ ਤੇ ਘਿਓ ਖੰਡ ਰਲਾਉਣ ਲੱਗ ਪਈ। ਦੁੱਧ ਤਾਂ ਉਸਨੇ ਪਹਿਲਾਂ ਹੀ ਗਰਮ ਕਰਕੇ ਰੱਖਿਆ ਹੋਇਆ ਸੀ, ਪਰ ਉਹ ਅੰਦਰੋਂ ਖੁਸ਼ ਨਹੀਂ ਸੀ। ਉੱਪਰੋਂ-ਉੱਪਰੋਂ ਭਾਵੇਂ ਉਹ ਹੱਸਦੀ ਫਿਰਦੀ ਸੀ। ਅਗਲੀ ਸਵੇਰ ਨੂੰ ਸੁਖਦੇਵ ਦੀ ਮਾਂ ਸੁਖਦੇਵ ਨੂੰ ਆਖਣ ਲੱਗੀ, "ਪੁੱਤ, ਚੌਕੀਦਾਰ ਕੋਲ ਧੀ ਦਾ ਨਾਮ ਦਰਜ ਕਰਾ ਕੇ ਆ।" "ਬੇਬੇ ਜੀ, ਮੈਂ ਨਾਂ ਕੀ ਦਰਜ ਕਰਾਵਾਂ, ਮੈਨੂੰ ਤਾਂ ਪਹਿਲਾਂ ਤੁਸੀਂ ਹੀ ਦੱਸ ਦਿਓ।" ਸੁਖਦੇਵ ਦੀ ਮਾਂ ਉਸ ਨੂੰ ਕਹਿਣ ਲੱਗੀ, "ਪੁੱਤ, ਆਪਣੀ ਧੀ ਦਾ ਨਾਂ ਕੁਲਦੀਪ ਰੱਖ ਲੈ।" ਸੁਖਦੇਵ ਅਗਲੇ ਦਿਨ ਸਵੇਰੇ-ਸਵੇਰੇ ਚੌਕੀਦਾਰ ਕੋਲ ਜਾ ਕੇ ਆਪਣੀ ਧੀ ਦਾ ਨਾਮ ਦਰਜ ਕਰਾ ਆਉਂਦਾ ਹੈ। ਉਹ ਹਰ ਰੋਜ਼ ਸਵੇਰ ਤੋਂ ਸ਼ਾਮ ਤੱਕ ਆਪਣੇ ਖੇਤਾਂ ਵਿੱਚ ਕੰਮ ਕਰਦਾ ਹੈ। ਜ਼ਮੀਨ ਵੀ ਬਹੁਤੀ ਨਹੀਂ ਹੁੰਦੀ, 3 ਕੁ ਕਿੱਲੇ ਜ਼ਮੀਨ ਦੇ ਹੁੰਦੇ ਨੇ, ਜਿਸ 'ਤੇ ਉਹ ਬਲਦਾਂ ਨਾਲ ਹੀ ਵਾਹੀ ਕਰਦਾ ਸੀ। ਘਰ ਵਿੱਚ ਉਸ ਦੀ ਮਾਂ ਤੇ ਉਸ ਦੀ ਪਤਨੀ ਜਸਵੀਰ ਹੀ ਹੁੰਦੀਆਂ ਸਨ, ਜੋ ਉਹ ਨਵ ਜੰਮੀ ਬੱਚੀ ਨੂੰ ਪਾਲਦੀਆਂ ਸਨ। ਜਿਉਂ-ਜਿਉਂ ਉਹ ਬੱਚੀ ਵੱਡੀ ਹੋ ਰਹੀ ਸੀ, ਉਸ ਦਾ ਰੰਗ-ਰੂਪ ਹੋਰ ਵੀ ਨਿੱਖਰਦਾ ਜਾ ਰਿਹਾ ਸੀ। ਗਵਾਂਢੀਆਂ ਦੇ ਬੱਚੇ, ਬੁੱਢੇ, ਔਰਤਾਂ ਹਰ ਕੋਈ ਉਸ ਬੱਚੀ ਨੂੰ ਬਹੁਤ ਪਸੰਦ ਕਰਦਾ ਸੀ। ਸੁਖਦੇਵ ਵੀ ਬੱਚੀ ਨੂੰ ਸਵੇਰੇ-ਸ਼ਾਮ ਆ ਕੇ ਘਰੇ ਖਿਡਾਉਂਦਾ ਰਹਿੰਦਾ ਸੀ। ਅਜੇ ਕੁਲਦੀਪ 3 ਕੁ ਸਾਲਾਂ ਦੀ ਹੀ ਹੋਈ ਸੀ ਕਿ ਉਹਨਾਂ ਦੇ ਘਰੇ ਉਸ ਦੇ ਭਰਾ ਨੇ ਜਨਮ ਲਿਆ। ਹੁਣ ਤਾਂ ਸੁਖਦੇਵ ਤੇ ਉਸ ਦੀ ਮਾਂ ਅਤੇ ਉਸ ਦੀ ਘਰਵਾਲੀ ਸਾਰੇ ਬਹੁਤ ਖੁਸ਼ ਨਜ਼ਰ ਆਉਂਦੇ ਸੀ। ਪਿੰਡ ਦੀ ਲਾਗਣ ਨੂੰ ਬੁਲਾ ਕੇ ਉਹਨਾਂ ਨੇ ਸਾਰੇ ਪਿੰਡ ਵਿੱਚ ਲੱਡੂ ਭੇਜੇ। ਭਾਵੇਂ ਸੁਖਦੇਵ ਦੀ ਵਿੱਤੀ ਹਾਲਤ ਬਹੁਤੀ ਵਧੀਆ ਨਹੀਂ ਸੀ, ਪਰ ਫੇਰ ਵੀ ਉਹਨਾਂ ਨੇ ਹਰ ਕਿਸੇ ਨੂੰ ਵਧਾਈ ਦਿੱਤੀ। ਸੁਖਦੇਵ ਨੂੰ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਮੁੰਡੇ ਦੇ ਜਨਮ ਤੋਂ ਬਾਅਦ ਉਸ 'ਤੇ ਜ਼ਿੰਮੇਵਾਰੀ ਦਾ ਭਾਰ ਵੰਡਿਆ ਗਿਆ ਹੋਵੇ। ਭਾਵੇਂ ਸੁਖਦੇਵ ਨੂੰ ਇਹ ਵੀ ਨਹੀਂ ਪਤਾ ਸੀ ਕਿ ਵੱਡਾ ਹੋ ਕੇ ਉਸ ਦਾ ਲੜਕਾ ਕਿਸ ਤਰ੍ਹਾਂ ਦਾ ਨਿਕਲੂਗਾ। ਉਹ ਆਪਣੀ ਧੀ ਨੂੰ ਆਪਣੇ ਲੜਕੇ ਨਾਲੋਂ ਜ਼ਿਆਦਾ ਪਿਆਰ ਕਰਦਾ ਸੀ। ਸੁਖਦੇਵ ਦੀ ਮਾਂ ਨੇ ਆਖਿਆ, "ਵੇ ਪੁੱਤ, ਹੁਣ ਤਾਂ ਮੁੰਡੇ ਦੇ ਜਨਮ ਹੋਏ ਨੂੰ 5-6 ਦਿਨ ਹੋ ਚੁੱਕੇ ਨੇ, ਇਹਦਾ ਨਾਂ ਚੌਕੀਦਾਰ ਕੋਲ ਦਰਜ ਕਰਾ ਕੇ ਆ।" "ਦੱਸੋ ਬੇਬੇ ਜੀ, ਇਸ ਲੜਕੇ ਦਾ ਕੀ ਨਾਂ ਰੱਖਣਾ? ਜੋ ਤੁਸੀਂ ਦੱਸੋਗੇ, ਮੈਂ ਉਹੀ ਨਾਮ ਦਰਜ ਕਰਾ ਕੇ ਆਵਾਂਗਾ।"
ਬੇਬੇ ਨੇ ਤਾਂ ਪਹਿਲਾਂ ਹੀ ਮੁੰਡੇ ਦਾ ਨਾਮ ਸੋਚਿਆ ਹੋਇਆ ਸੀ, ਜਗਤਾਰ ਸਿੰਘ। ਘਰ ਦੇ ਵਿੱਚ ਦੋਨੋਂ ਬੱਚਿਆਂ ਨੂੰ ਇੱਕੋ ਜਿੰਨਾ ਪਿਆਰ ਕਰਦਾ ਸੀ। ਪਰ ਜਗਤਾਰ ਇੰਨਾ ਸੁਨੱਖਾ ਨਹੀਂ ਸੀ, ਜਿੰਨੀ ਕੁਲਦੀਪ ਸੋਹਣੀ ਤੇ ਸੁਨੱਖੀ ਸੀ। ਜਦੋਂ ਬੱਚੀ 6 ਕੁ ਸਾਲਾਂ ਦੀ ਹੋਈ ਤਾਂ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਉਸ ਦਾ ਦਾਖਲਾ ਕਰਾ ਦਿੱਤਾ। ਉਸ ਸਮੇਂ ਪ੍ਰਾਇਮਰੀ ਸਕੂਲ ਵਿੱਚ 6 ਸਾਲ ਦੇ ਬੱਚੇ ਨੂੰ ਹੀ ਦਾਖਲ ਕੀਤਾ ਜਾਂਦਾ ਸੀ। ਕੁਲਦੀਪ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਉਸ ਦੇ ਅਧਿਆਪਕ ਉਸ ਨੂੰ ਬਹੁਤ ਪਿਆਰ ਕਰਦੇ ਸਨ। ਜਦੋਂ ਕੁਲਦੀਪ ਦਾ ਭਰਾ ਵੀ 6 ਸਾਲਾਂ ਦਾ ਹੋ ਗਿਆ ਸੀ, ਉਹ ਵੀ ਕੁਲਦੀਪ ਦੇ ਨਾਲ ਸਕੂਲ ਵਿੱਚ ਪੜ੍ਹਨ ਪਾ ਦਿੱਤਾ ਸੀ। ਦੋਨੋਂ ਭੈਣ ਭਰਾ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਕੁਲਦੀਪ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਜਗਤਾਰ ਪੜ੍ਹਾਈ ਵਿੱਚ ਬਹੁਤ ਨਲਾਇਕ। ਪੰਜਵੀਂ ਜਮਾਤ ਦਾ ਜਦੋਂ ਨਤੀਜਾ ਆਇਆ, ਕੁਲਦੀਪ ਜੋ ਕਿ ਆਪਣੇ ਸਕੂਲ ਵਿੱਚੋਂ ਵੀ ਪਹਿਲੇ ਦਰਜੇ 'ਤੇ ਆਈ ਸੀ ਅਤੇ ਆਪਣੇ ਬਲਾਕ ਵਿੱਚੋਂ ਵੀ ਉਸ ਦਾ ਪਹਿਲਾ ਦਰਜਾ ਸੀ। ਹੁਣ ਕੁਲਦੀਪ ਨੂੰ ਨੇੜੇ ਸ਼ਹਿਰ ਦੇ ਸਕੂਲ ਵਿੱਚ ਛੇਵੀਂ ਜਮਾਤ ਵਿੱਚ ਦਾਖਲਾ ਕਰਾਉਣਾ ਸੀ। ਅਗਲੀ ਪੜ੍ਹਾਈ ਲਈ ਸੁਖਦੇਵ ਦੀ ਮਾਂ ਨੇ ਘਰ ਵਿੱਚ ਕਲੇਸ਼ ਪਾ ਦਿੱਤਾ। ਉਹ ਕਹਿਣ ਲੱਗੀ, ਕੁੜੀਆਂ ਨੂੰ ਘਰੋਂ ਬਾਹਰ ਬਹੁਤਾ ਨਹੀਂ ਭੇਜਣਾ ਚਾਹੀਦਾ। ਪਰ ਸੁਖਦੇਵ ਆਪਣੀ ਧੀ ਨੂੰ ਪੜ੍ਹਾਉਣਾ ਚਾਹੁੰਦਾ ਸੀ। ਭਾਵੇਂ ਉਹ ਗਰੀਬ ਸੀ, ਪਰ ਉਹ ਸੋਚਦਾ ਸੀ ਕਿ ਮੈਂ ਤਾਂ ਅਨਪੜ੍ਹ ਹੀ ਰਿਹਾ, ਮੈਂ ਹੁਣ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਵਾਂਗਾ। ਸੁਖਦੇਵ ਕੁਲਦੀਪ ਨੂੰ ਸ਼ਹਿਰ ਦੇ ਸਕੂਲ ਵਿੱਚ ਛੇਵੀਂ ਜਮਾਤ ਵਿੱਚ ਪੜ੍ਹਨ ਲਈ ਦਾਖਲ ਕਰਾ ਆਇਆ। ਉਸ ਸਕੂਲ ਵਿੱਚ ਆਲੇ-ਦੁਆਲੇ ਦੇ ਪਿੰਡਾਂ ਦੀਆਂ ਹੋਰ ਬਹੁਤ ਸਾਰੀਆਂ ਕੁੜੀਆਂ ਵੀ ਪੜ੍ਹਦੀਆਂ ਸਨ। ਉੱਥੇ ਵੀ ਕੁਲਦੀਪ ਪੜ੍ਹਨ ਵਿੱਚ ਸਾਰੀਆਂ ਕੁੜੀਆਂ ਨਾਲੋਂ ਅੱਗੇ ਸੀ। ਖੇਡਣ ਵਿੱਚ ਵੀ ਉਹ ਸਾਰੀਆਂ ਕੁੜੀਆਂ ਨਾਲੋਂ ਅੱਗੇ ਹੁੰਦੀ ਸੀ। ਸਕੂਲ ਦੇ ਸਾਰੇ ਅਧਿਆਪਕ ਤੇ ਪ੍ਰਿੰਸੀਪਲ ਉਸ ਨੂੰ ਬਹੁਤ ਪਿਆਰ ਕਰਦੇ ਸਨ। ਹਰ ਕੋਈ ਕੁਲਦੀਪ ਦੇ ਨਾਂ ਨੂੰ ਜਾਣਦਾ ਸੀ। ਕੁਲਦੀਪ ਆਪਣੀ ਹਰ ਜਮਾਤ ਵਿੱਚੋਂ ਪਹਿਲੇ ਦਰਜੇ 'ਤੇ ਹੀ ਆਉਂਦੀ ਰਹਿੰਦੀ ਸੀ। ਉਹ ਆਪਣੇ ਪਿੰਡ ਤੋਂ ਸ਼ਹਿਰ ਦੇ ਸਕੂਲ ਵਿੱਚ ਸਾਈਕਲ 'ਤੇ ਪੜ੍ਹਨ ਆਉਂਦੀ ਸੀ। ਪਹਿਲਾਂ ਪਹਿਲ ਤਾਂ ਉਸਨੂੰ ਉਸਦਾ ਪਿਤਾ ਹੀ ਸਕੂਲ ਛੱਡ ਕੇ ਜਾਂਦਾ ਸੀ, ਸਕੂਲ ਤੋਂ ਲੈ ਕੇ ਜਾਂਦਾ ਸੀ। ਪਰ ਜਦੋਂ ਕੁਲਦੀਪ ਵੱਡੀ ਹੋ ਗਈ ਤਾਂ ਸੁਖਦੇਵ ਨੇ ਉਸਨੂੰ ਕਿਸ਼ਤਾਂ 'ਤੇ ਲੈ ਕੇ ਇੱਕ ਸਾਈਕਲ ਦੇ ਦਿੱਤਾ। ਹੁਣ ਉਹ ਸਾਈਕਲ 'ਤੇ ਹੀ ਸਕੂਲ ਆਉਂਦੀ ਜਾਂਦੀ ਸੀ। ਕੁਲਦੀਪ ਦੀਆਂ ਬਹੁਤ ਸਾਰੀਆਂ ਸਹੇਲੀਆਂ ਵੀ ਸਨ, ਜਿਹੜੀਆਂ ਕਿ ਉਸਦੇ ਨਾਲ ਸਾਈਕਲ 'ਤੇ ਪੜ੍ਹਨ ਲਈ ਜਾਂਦੀਆਂ ਸੀ। ਇੱਕ ਦਿਨ ਕੀ ਹੋਇਆ, ਜਦੋਂ ਕੁਲਦੀਪ ਸਕੂਲ ਤੋਂ ਸਾਈਕਲ ਆਪਣੇ ਪਿੰਡ ਨੂੰ ਆ ਰਹੀ ਸੀ ਤਾਂ ਜਿਉਂ ਹੀ ਉਹ ਸ਼ਹਿਰ ਤੋਂ ਬਾਹਰ ਨਿਕਲੀ, ਰਸਤੇ ਵਿੱਚ ਉਸਦੇ ਸਾਈਕਲ ਦੀ ਚੈਨ ਟੁੱਟ ਗਈ। ਉਸਦੇ ਨਾਲ ਉਹਦੀ ਇੱਕ ਸਹੇਲੀ ਵੀ ਸੀ, ਜਿਹੜੀ ਕਿ ਉਸੇ ਸ਼ਹਿਰ ਵਿੱਚ ਰਹਿੰਦੀ ਸੀ। ਜਦੋਂ ਉਸਦੀ ਸਹੇਲੀ ਨੇ ਵੇਖਿਆ ਕਿ ਕੁਲਦੀਪ ਦੇ ਸਾਈਕਲ ਦੀ ਚੈਨ ਟੁੱਟ ਗਈ ਆ, ਹੁਣ ਇਹ ਇੰਨੀ ਜਲਦੀ ਠੀਕ ਵੀ ਨਹੀਂ ਹੋਣਾ, ਤਾਂ ਉਸਨੇ ਉਸਨੂੰ ਕਿਹਾ ਕਿ ਅੱਜ ਤੂੰ ਮੇਰਾ ਸਾਈਕਲ ਆਪਣੇ ਪਿੰਡ ਨੂੰ ਲੈ ਜਾਵੀਂ। ਉਸਦੀ ਸਹੇਲੀ ਆਖਣ ਲੱਗੀ ਕਿ ਮੇਰੇ ਪਾਪਾ ਤੇਰੇ ਸਾਈਕਲ ਨੂੰ ਠੀਕ ਕਰਾ ਦੇਣਗੇ। ਕੁਲਦੀਪ ਮੰਨ ਗਈ। ਉਹ ਆਪਣੀ ਸਹੇਲੀ ਦਾ ਸਾਈਕਲ ਲੈ ਕੇ ਆਪਣੇ ਘਰ ਚਲੀ ਗਈ।
ਕੁਲਦੀਪ ਦੀ ਸਹੇਲੀ ਸਤਵੀਰ ਆਪਣੇ ਪਾਪਾ ਦੀ ਇਕਲੌਤੀ ਕੁੜੀ ਸੀ। ਉਸਦਾ ਹੋਰ ਕੋਈ ਭੈਣ-ਭਰਾ ਨਹੀਂ ਸੀ। ਸਤਵੀਰ 16 ਸਾਲਾਂ ਦੀ ਹੋ ਚੁੱਕੀ ਸੀ। ਉਸਦੀ ਮਾਂ ਦੀ ਕੁੱਖੋਂ ਹੋਰ ਕਿਸੇ ਬੱਚੇ ਨੇ ਜਨਮ ਨਹੀਂ ਲਿਆ ਸੀ। ਉਸਦਾ ਪਿਤਾ ਬਹੁਤ ਅਮੀਰ ਵਿਅਕਤੀ ਸੀ। ਸ਼ਹਿਰ ਵਿੱਚ ਉਹਨਾਂ ਦਾ ਚੰਗਾ ਬਿਜ਼ਨਸ ਸੀ। ਸਤਵੀਰ ਦੀ ਬੇਬੇ ਆਪਣੇ ਪੁੱਤ ਦਾ ਦੂਜਾ ਵਿਆਹ ਕਰਨਾ ਚਾਹੁੰਦੀ ਸੀ, ਤਾਂ ਜੋ ਕੋਈ ਉਹਨਾਂ ਦੇ ਘਰ ਵੰਸ਼ ਚਲਾਉਣ ਵਾਲਾ ਲੜਕਾ ਆ ਜਾਵੇ। ਸਤਵੀਰ ਇਹਨਾਂ ਗੱਲਾਂ ਤੋਂ ਵੀ ਬੇਫ਼ਿਕਰ ਸੀ। ਉਸਨੂੰ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਸਤਵੀਰ ਦੀ ਬੇਬੇ ਕੁਲਦੀਪ ਬਾਰੇ ਸਤਵੀਰ ਨੂੰ ਪੁੱਛਣ ਲੱਗੀ ਕਿ ਇਹ ਲੜਕੀ ਕਿੱਥੋਂ ਦੀ ਹੈ, ਕਿਹੜੇ ਪਿੰਡ ਦੀ ਆ? ਉਸਨੇ ਸਭ ਕੁਝ ਦੱਸ ਦਿੱਤਾ ਕਿ ਇਸ ਦਾ ਪਿਓ ਬਹੁਤ ਗਰੀਬ ਹੈ, ਇਹ ਗਰੀਬ ਘਰ ਦੀ ਲੜਕੀ ਹੈ, ਪਰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੈ। ਸਤਵੀਰ ਦੀ ਬੇਬੇ ਨੂੰ ਪਤਾ ਸੀ ਕਿ ਹੁਣ 10ਵੀਂ ਜਮਾਤ ਤੋਂ ਬਾਅਦ ਇਹਦੇ ਮਾਪੇ ਸ਼ਾਇਦ ਇਸ ਨੂੰ ਅੱਗੇ ਨਾ ਪੜ੍ਹਾਉਣ, ਸਗੋਂ ਇਸ ਦੇ ਵਿਆਹ ਬਾਰੇ ਹੀ ਸੋਚਣਗੇ, ਕਿਉਂਕਿ ਉਹਨਾਂ ਦਿਨਾਂ ਵਿੱਚ ਕੁੜੀਆਂ ਨੂੰ ਬਹੁਤ ਘੱਟ ਉੱਚੀ ਵਿੱਦਿਆ ਲਈ ਕਾਲਜਾਂ ਵਿੱਚ ਭੇਜਿਆ ਜਾਂਦਾ ਸੀ। ਸਤਵੀਰ ਦੀ ਬੇਬੇ ਕੁਲਦੀਪ ਬਾਰੇ ਸਾਰਾ ਦਿਨ ਸੋਚਦੀ ਰਹੀ ਕਿ ਜੇ ਘਰ ਵਿੱਚ ਇਹੋ ਜਿਹੀ ਸੁਨੱਖੀ ਤੇ ਸੁਚੱਜੀ ਲੜਕੀ ਮੇਰੀ ਨੂੰਹ ਬਣ ਜਾਵੇ ਤਾਂ ਮੇਰੇ ਪੁੱਤ ਦਾ ਵੀ ਅੱਗਾ ਸੰਵਰ ਜਾਵੇਗਾ। ਉਸਨੇ ਆਪਣੇ ਦਿਲ ਦੀ ਗੱਲ ਦਿਲ ਵਿੱਚ ਹੀ ਰੱਖੀ, ਆਪਣੇ ਪੁੱਤਰ ਤੱਕ ਨਹੀਂ ਕੀਤੀ। ਉਹ ਡਰ ਰਹੀ ਸੀ ਕਿ ਮੇਰਾ ਪੁੱਤ ਪਤਾ ਨਹੀਂ ਅੱਗੇ ਕੀ ਜਵਾਬ ਦੇਵੇਗਾ, ਇਹ ਕੁਝ ਪਤਾ ਨਹੀਂ ਸੀ। ਅਗਲੇ ਦਿਨ ਕੁਲਦੀਪ ਸਤਵੀਰ ਦੇ ਘਰ ਸਵੇਰੇ-ਸਵੇਰੇ ਸਕੂਲ ਟਾਈਮ ਤੋਂ ਪਹਿਲਾਂ ਸਾਈਕਲ ਲੈ ਕੇ ਪਹੁੰਚ ਜਾਂਦੀ ਹੈ। ਉਸ ਦਿਨ ਕੁਲਦੀਪ ਦਾ ਪਿਓ ਕੁਲਦੀਪ ਦੇ ਨਾਲ ਹੀ ਆ ਗਿਆ ਸੀ, ਕਿਉਂਕਿ ਉਸ ਦੀ ਸਾਈਕਲ ਠੀਕ ਕਰਾਉਣ ਲਈ ਬਾਜ਼ਾਰ ਵਿੱਚ ਲੈ ਕੇ ਜਾਣੀ ਸੀ। ਕੁਲਦੀਪ ਦਾ ਪਿਓ ਕੁਲਦੀਪ ਵਾਲਾ ਸਾਈਕਲ ਲੈ ਕੇ ਬਾਜ਼ਾਰ ਚਲਿਆ ਜਾਂਦਾ ਹੈ ਤੇ ਸਤਵੀਰ ਦੇ ਨਾਲ ਕੁਲਦੀਪ ਸਕੂਲ ਚਲੀ ਜਾਂਦੀ ਹੈ। ਉਧਰ ਸਤਵੀਰ ਦੀ ਬੇਬੇ ਸਤਵੀਰ ਦੇ ਪਿਓ ਵਾਸਤੇ ਦੂਜੀ ਲੜਕੀ ਲੱਭ ਰਹੀ ਹੁੰਦੀ ਆ, ਕਿਉਂਕਿ ਉਹਨਾਂ ਨੂੰ ਹੁਣ ਉਮੀਦ ਨਹੀਂ ਸੀ ਕਿ ਸਤਵੀਰ ਦੀ ਮੰਮੀ ਦੇ ਕੋਈ ਹੋਰ ਬੱਚਾ ਹੋਵੇਗਾ। ਉਹਨਾਂ ਨੂੰ ਤਾਂ ਵਾਰਸ ਚਾਹੀਦਾ ਸੀ ਜੋ ਉਹਨਾਂ ਦੀ ਜਾਇਦਾਦ ਨੂੰ ਸੰਭਾਲ ਸਕੇ। ਬਸ ਉਹ ਕੁਲਦੀਪ ਵਰਗੀ ਲੜਕੀ ਹੀ ਲੱਭ ਰਹੀ ਸੀ, ਪਰ ਕੁਲਦੀਪ ਤਾਂ ਸਤਵੀਰ ਦੀ ਸਹੇਲੀ ਸੀ, ਉਸ ਨਾਲ ਭਲਾ ਕਿਵੇਂ ਵਿਆਹ ਹੋ ਸਕਦਾ ਸੀ? ਕੁਲਦੀਪ ਦਾ ਪਿਓ ਗਰੀਬ ਸੀ, ਖੇਤੀਬਾੜੀ ਦਾ ਥੋੜ੍ਹਾ ਕੰਮ ਸੀ। ਉਹ ਕੁਲਦੀਪ ਨੂੰ 10ਵੀਂ ਜਮਾਤ ਤੋਂ ਬਾਅਦ ਅੱਗੇ ਹੋਰ ਪੜ੍ਹਾਉਣਾ ਨਹੀਂ ਚਾਹੁੰਦਾ ਸੀ। ਬਸ 10ਵੀਂ ਕਲਾਸ ਤੋਂ ਬਾਅਦ ਕੋਈ ਚੰਗਾ ਘਰ ਵੇਖ ਕੇ ਉਸ ਦਾ ਵਿਆਹ ਕਰ ਦੇਣਾ ਚਾਹੁੰਦਾ ਸੀ। ਇਸ ਗੱਲ ਦੀ ਭਿਣਕ ਸਤਵੀਰ ਨੂੰ ਪੈ ਗਈ। ਸਤਵੀਰ ਨੇ ਇੱਕ ਦਿਨ ਘਰ ਆ ਕੇ ਆਪਣੀ ਬੇਬੇ ਨਾਲ ਆਪਣੀ ਸਹੇਲੀ ਬਾਰੇ ਗੱਲਾਂ ਬਾਤਾਂ ਕੀਤੀਆਂ ਤਾਂ ਸਤਵੀਰ ਦੀ ਬੇਬੇ ਨੇ ਸੋਚਿਆ, ਕਿਉਂ ਨਾ ਮੈਂ ਕੁਲਦੀਪ ਦੇ ਪਿਓ ਨੂੰ ਹੀ ਪੁੱਛ ਲਵਾਂ, ਜੇ ਉਹ ਰਿਸ਼ਤੇ ਲਈ ਮੰਨ ਜਾਣ।
ਇੱਕ ਦਿਨ ਕੁਲਦੀਪ ਨੂੰ ਸਤਵੀਰ ਦੀ ਬੇਬੇ ਨੇ ਕਿਹਾ, "ਪੁੱਤ, ਆਪਣੇ ਪਿਓ ਨੂੰ ਕਹੀਂ ਸਾਡੇ ਘਰ ਸਾਨੂੰ ਮਿਲ ਕੇ ਜ਼ਰੂਰ ਜਾਵੇ।" ਕੁਲਦੀਪ ਨੇ ਆਪਣੇ ਪਾਪਾ ਨੂੰ ਸੁਨੇਹਾ ਦੇ ਦਿੱਤਾ ਜੋ ਸਤਵੀਰ ਦੀ ਬੇਬੇ ਨੇ ਉਸ ਨੂੰ ਆਖਿਆ ਸੀ। ਕਈ ਦਿਨ ਇਸ ਤਰ੍ਹਾਂ ਲੰਘ ਗਏ। ਕੁਲਦੀਪ ਦੇ ਪਿਓ ਆਪਣੇ ਕੰਮਾਂ ਕਰਕੇ ਸਤਵੀਰ ਨਾਲ ਉਹਨਾਂ ਦੇ ਘਰ ਨਹੀਂ ਜਾ ਸਕੇ। ਸਤਵੀਰ ਦੀ ਬੇਬੇ ਨੇ ਫਿਰ ਕੁਲਦੀਪ ਨੂੰ ਕਿਹਾ, "ਪੁੱਤਰ, ਆਪਣੇ ਪਿਓ ਨੂੰ ਮੇਰੇ ਕੋਲ ਜ਼ਰੂਰ ਘੱਲੀਂ।" ਸਤਵੀਰ ਦਾ ਪਿਓ 30 ਕੁ ਸਾਲਾਂ ਦਾ ਹੀ ਸੀ। ਉਸ ਦੀ ਪਹਿਲੀ ਸ਼ਾਦੀ 16 ਕੁ ਸਾਲ ਦੀ ਉਮਰ ਵਿੱਚ ਹੀ ਕਰ ਦਿੱਤੀ ਗਈ ਸੀ। ਉਸ ਦੀ ਘਰਵਾਲੀ ਦੇ ਬੱਸ ਲੜਕੀ ਹੋਣ ਤੋਂ ਬਾਅਦ ਦੂਜਾ ਬੱਚਾ ਪੈਦਾ ਨਹੀਂ ਹੋਇਆ। ਸਤਵੀਰ ਦਾ ਪਿਓ ਅਜੇ ਇੰਜ ਜਾਪਦਾ ਸੀ ਕਿ ਜਿਵੇਂ ਕੁਆਰਾ ਲੜਕਾ ਹੀ ਹੋਵੇ। ਇੱਕ ਦਿਨ ਸਵੇਰੇ 10 ਕੁ ਵਜੇ ਕੁਲਦੀਪ ਦਾ ਪਿਓ ਸਤਵੀਰ ਦੀ ਬੇਬੇ ਨੂੰ ਮਿਲਣ ਲਈ ਉਹਨਾਂ ਦੇ ਘਰ ਚਲਾ ਗਿਆ। ਉਹ ਵਿਚਾਰਾ ਸਹਿਮਿਆ ਖੜ੍ਹਾ ਸੀ। ਉਸ ਨੂੰ ਪਤਾ ਹੀ ਨਹੀਂ ਸੀ ਕਿ ਇਹਨਾਂ ਨੇ ਮੇਰੇ ਨਾਲ ਅੱਜ ਕੀ ਗੱਲ ਕਰਨੀ ਹੈ। ਸਤਵੀਰ ਦੀ ਬੇਬੇ ਬਾਹਰ ਆਈ। ਉਸਨੇ ਪਹਿਲਾਂ ਉਸ ਨੂੰ ਅੰਦਰ ਬੈਠਣ ਲਈ ਕਿਹਾ। ਉਸਦੇ ਬੈਠਣ ਲਈ ਬੜੀ ਨਾਂਹ-ਨਾਂਹ ਕੀਤੀ, ਕਿਉਂਕਿ ਉਹ ਆਪ ਸ਼ਰਮਾ ਰਿਹਾ ਸੀ ਕਿ ਉਹ ਵੱਡੇ ਲੋਕ ਸੀ ਤੇ ਉਹ ਆਪ ਇੱਕ ਛੋਟਾ ਜਿਹਾ ਜ਼ਿਮੀਂਦਾਰ। ਆਪਣੇ ਆਪ ਵਿੱਚ ਉਹ ਸ਼ਰਮ ਵੀ ਮਹਿਸੂਸ ਕਰ ਰਿਹਾ ਸੀ। ਸੰਗਦਾ ਸੰਗਾਉਂਦਾ ਕੁਲਦੀਪ ਦਾ ਪਿਓ ਬੈਠ ਜਾਂਦਾ ਹੈ। ਪਹਿਲਾਂ ਤਾਂ ਉਹਨਾਂ ਦੇ ਕੰਮ ਵਾਲੀ ਉਹਦੇ ਪਿਓ ਲਈ ਚਾਹ ਲੈ ਕੇ ਆਉਂਦੀ ਹੈ। ਕੁਲਦੀਪ ਦਾ ਪਿਓ ਚਾਹ ਪੀ ਲੈਂਦਾ ਹੈ। ਸਤਵੀਰ ਦੀ ਬੇਬੇ ਗੱਲ ਸ਼ੁਰੂ ਕਰਨ ਬਾਰੇ ਸੋਚ ਰਹੀ ਹੁੰਦੀ ਹੈ। ਇੰਨੇ ਨੂੰ ਕੁਲਦੀਪ ਦਾ ਪਿਓ ਹੀ ਪੁੱਛ ਲੈਂਦਾ ਹੈ, "ਹਾਂਜੀ ਦੱਸੋ, ਤੁਸੀਂ ਮੈਨੂੰ ਕਿਵੇਂ ਯਾਦ ਕੀਤਾ ਸੀ?" ਕੁਲਦੀਪ ਦੇ ਪਿਓ ਨੂੰ ਸਤਵੀਰ ਦੀ ਬੇਬੇ ਕਹਿੰਦੀ ਹੈ, "ਪੁੱਤ, ਤੂੰ ਆਪਣੀ ਲੜਕੀ ਦਾ ਰਿਸ਼ਤਾ ਕਰਨਾ ਹੈ ਤਾਂ ਮੈਨੂੰ ਦੱਸ ਦੇ, ਤਾਂ ਕਿ ਮੈਂ ਕੁਝ ਕਰ ਸਕਾਂ।" ਕੁਲਦੀਪ ਦੇ ਪਿਓ ਨੇ ਉਸ ਨੂੰ ਆਖਿਆ ਕਿ ਰਿਸ਼ਤਾ ਤਾਂ ਮੈਂ ਕਰਨਾ ਹੈ ਇਸ ਦਾ, ਪਰ ਹਜੇ ਇਹਦੀ ਪੜ੍ਹਾਈ ਪੂਰੀ ਨਹੀਂ ਹੋਈ। 10ਵੀਂ ਜਮਾਤ ਦੇ ਨਤੀਜੇ ਤੋਂ ਬਾਅਦ ਮੈਂ ਇਸ ਦੇ ਵਿਆਹ ਬਾਰੇ ਸੋਚਾਂਗਾ। ਸਤਵੀਰ ਦੀ ਬੇਬੇ ਕਹਿਣ ਲੱਗੀ, "ਪੁੱਤ, ਪੜ੍ਹਾਈ ਵੀ ਪੂਰੀ ਹੋ ਜੂਗੀ। ਜੇ ਤੂੰ ਹੁਣੇ ਇਸ ਦਾ ਰਿਸ਼ਤਾ ਕਰ ਦੇਵੇਂ, ਇਸ ਤੋਂ ਵੱਡੀ ਮੇਰੇ ਲਈ ਕੋਈ ਖੁਸ਼ੀ ਦੀ ਗੱਲ ਨਹੀਂ ਹੋਵੇਗੀ।" ਕੁਲਦੀਪ ਦੇ ਪਿਓ ਨੇ ਉਸ ਨੂੰ ਆਖਿਆ, "ਜੇ ਕੋਈ ਚੰਗਾ ਲੜਕਾ ਮਿਲ ਗਿਆ ਤਾਂ ਮੈਂ ਰਿਸ਼ਤਾ ਕਰ ਦੇਵਾਂਗਾ।" ਜਿਉਂ ਹੀ ਇਹ ਗੱਲ ਉਸਨੇ ਕਹੀ, ਉਸ ਸਮੇਂ ਸਤਵੀਰ ਦੀ ਬੇਬੇ ਨੇ ਕੁਲਦੀਪ ਦੇ ਪਿਓ ਤੋਂ ਕੁਲਦੀਪ ਦਾ ਹੱਥ ਮੰਗ ਲਿਆ। ਪਹਿਲਾਂ ਤਾਂ ਇਹ ਗੱਲ ਸੁਣ ਕੇ ਉਹ ਇੱਕਦਮ ਸੁੰਨ ਹੋ ਜਾਂਦਾ ਹੈ ਕਿ ਜਿਸ ਦੀ ਲੜਕੀ ਮੇਰੇ ਨਾਲ ਪੜ੍ਹਦੀ ਆ, ਉਹ ਲੜਕਾ ਉਮਰ ਵਿੱਚ ਕਿੰਨਾ ਵੱਡਾ ਹੋਵੇਗਾ। ਇਹਦੇ ਵਿੱਚ ਤਾਂ ਲੁਕੋ ਵਾਲੀ ਕੋਈ ਗੱਲ ਵੀ ਨਹੀਂ। ਮੈਨੂੰ ਮੇਰੇ ਰਿਸ਼ਤੇਦਾਰ ਕੀ ਕਹਿਣਗੇ?
ਜਦੋਂ ਉਹ ਸੋਚਦਾ ਹੈ ਕਿ ਇਸ ਤੋਂ ਵਧੀਆ ਰਿਸ਼ਤਾ ਉਸਨੂੰ ਕਿਤੇ ਹੋਰ ਨਹੀਂ ਮਿਲਣਾ, ਵੱਡਾ ਘਰ, ਕਾਰੋਬਾਰ ਵੀ ਬਹੁਤ ਵੱਡਾ, ਸਾਰੇ ਸ਼ਹਿਰ ਵਿੱਚ ਉਹਨਾਂ ਦਾ ਨਾਮ ਵੱਜਦਾ ਹੈ। ਉਸ ਸਮੇਂ ਕੁਲਦੀਪ ਦੇ ਪਿਓ ਨੇ ਸਤਵੀਰ ਦੀ ਬੇਬੇ ਨੂੰ ਕੁਝ ਨਾ ਆਖਿਆ, ਸਗੋਂ ਉਹ ਇਹ ਕਹਿ ਕੇ ਉੱਠ ਖੜ੍ਹਾ ਹੋਇਆ ਕਿ ਚਲੋ ਜੀ, ਮੈਂ ਘਰੇ ਆਪਣੀ ਘਰਵਾਲੀ ਨਾਲ ਸਲਾਹ ਕਰਕੇ ਤੁਹਾਨੂੰ ਜ਼ਰੂਰ ਦੱਸ ਦੇਵਾਂਗਾ। ਕੁਲਦੀਪ ਦਾ ਪਿਓ ਆਪਣੇ ਘਰ ਆ ਜਾਂਦਾ ਹੈ। ਇਸ ਗੱਲ ਦਾ ਜ਼ਿਕਰ ਉਹ ਆਪਣੀ ਘਰਵਾਲੀ ਨਾਲ ਕਰਦਾ ਹੈ। ਘਰਵਾਲੀ ਨੂੰ ਵੀ ਉਸ ਪਰਿਵਾਰ ਬਾਰੇ ਪਹਿਲਾਂ ਹੀ ਪਤਾ ਸੀ ਕਿ ਉਹ ਲੋਕ ਬਹੁਤ ਅਮੀਰ ਨੇ। ਉਹ ਸੋਚਦੇ ਨੇ ਕਿ ਜੇਕਰ ਅਸੀਂ ਕਿਸੇ ਹੋਰ ਥਾਂ ਆਪਣੀ ਬੇਟੀ ਦਾ ਰਿਸ਼ਤਾ ਕਰ ਦਿੰਦੇ ਹਾਂ, ਉੱਥੇ ਸ਼ਾਇਦ ਇੰਨੀ ਖੁਸ਼ ਨਾ ਰਹੇ ਜਿੰਨੀ ਸਤਵੀਰ ਦੇ ਪਿਓ ਨਾਲ ਸ਼ਾਦੀ ਹੋਣ ਤੋਂ ਬਾਅਦ ਖੁਸ਼ ਰਹੇਗੀ। ਸਾਰੀ ਉਮਰ ਸਾਡੀ ਧੀ ਪੈਸਿਆਂ ਵਿੱਚ ਖੇਡੇਗੀ। ਬਹੁਤ ਜ਼ਮੀਨ ਜਾਇਦਾਦ ਦਾ ਮਾਲਕ, ਸ਼ਹਿਰ ਵਿੱਚ ਬਹੁਤ ਸਾਰੀ ਪ੍ਰਾਪਰਟੀ ਅਤੇ ਆਪਣਾ ਕਾਰੋਬਾਰ। ਇਹ ਗੱਲਾਂ ਸੋਚ ਕੇ ਕੁਲਦੀਪ ਦੀ ਮੰਮੀ ਤੇ ਪਾਪਾ ਦੋਨੋਂ ਉਹ ਰਿਸ਼ਤਾ ਕਰਨ ਲਈ ਤਿਆਰ ਹੋ ਜਾਂਦੇ ਹਨ। ਹਾਂਜੀ ਦੋਸਤੋ, ਅੱਗੇ ਇਸ ਕਹਾਣੀ ਵਿੱਚ ਕੀ ਵਾਪਰਦਾ, ਆਪਾਂ ਅਗਲੇ ਭਾਗ ਵਿੱਚ ਗੱਲ ਕਰਾਂਗੇ। ਕਹਾਣੀ ਬਹੁਤ ਸੋਹਣੀ ਹੈ। ਕਹਾਣੀ ਦੇ ਸਾਰੇ ਭਾਗਾਂ ਨੂੰ ਜ਼ਰੂਰ ਸੁਣਨਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।